ਅਬੋਹਰ ਕਾਂਡ ਦੇ ਮੁੱਖ ਮੁਲਜ਼ਮ ਸ਼ਿਵਲਾਲ ਡੋਡਾ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਸਬੰਧ, ਮੁਲਜ਼ਮ ਦੇ ਭਰਾ ਅਵਿਨਾਸ਼ ਡੋਡਾ ਦਾ ਦਾਅਵਾ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨਾਲ ਸ਼ਿਵਲਾਲ ਡੋਡਾ ਦੀਆਂ ਤਸਵੀਰਾਂ ਵੀ ਆਈਆਂ ਸਾਹਮਣੇ। ਸ਼੍ਰੋਮਣੀ ਅਕਾਲੀ ਦਲ ਬੀਜੇਪੀ ਨਕਾਰ ਚੁੱਕੀ ਹੈ ਮੁਲਜ਼ਮ ਦੇ ਉਹਨਾਂ ਦੀ ਪਾਰਟੀ ਨਾਲ ਸਬੰਧ।
सबसे पहली तो बात है, किस पार्टी से आप बिलोंग करते हैं?
पार्टी ऐसा कि हमारा अकाली दल से हमारा पारिवारिक रिलेशन है उनके साथ, और यही मैं कहना चाहूँगा इसमें।
ਉਹ ਸਾਡਾ ਕੋਈ ਸਮਰਥਕ ਨਹੀਂ ਕੋਈ, ਐਵੇਂ ਆਖ ਦਿੰਦੇ ਕਿਸੇ ਦਾ ਕੋਈ ਹੋ ਜੇ ਉਹਨੂੰ ਆਖ ਦਿੰਦੇ, ਇਹਦਾ ਮਤਲਬ ਅਸੀਂ ਤਾਂ ਕੁਝ ਉਹ ਠੀਕ ਹੋ ਜਾਏਗਾ ਸਰ।
ਕੈਪਟਨ ਦੇ ਸ਼ਹਿਰ ਪਟਿਆਲਾ 'ਚ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਸਦਭਾਵਨਾ ਰੈਲੀ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਦੱਸਿਆ ਸਾਰੀਆਂ ਰੈਲੀਆਂ ਤੋਂ ਵੱਡੀ। ਕੈਪਟਨ ਅਮਰਿੰਦਰ ਸਿੰਘ ਅਤੇ ਸਿਮਰਨਜੀਤ ਸਿੰਘ ਮਾਨ ਤੇ ਪੰਜਾਬ ਦਾ ਮਾਹੌਲ ਵਿਗਾੜਨ ਦੇ ਇਲਜ਼ਾਮ।
ਕਾਂਗਰਸ ਉਹ ਲੋਕ ਜਿਹੜੇ ਹਨ ਇੱਕ ਸਿੱਕੇ ਦੇ ਦੋ ਪਾਸੇ, ਇਹ ਰਲੇ ਇੱਕ ਪਾਸੇ।
ਪਟਿਆਲਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਰੋਡ ਰੈਲੀ ਕਾਰਨ ਲੱਗੇ ਜਾਮ 'ਚ ਫਸੀ ਐਂਬੂਲੈਂਸ, ਦਿਲ ਦੇ ਮਰੀਜ਼ ਦੀ ਮੌਤ। ਕਰੀਬ ਵੀਹ ਪੱਚੀ ਮਿੰਟ ਜਾਮ ਵਿੱਚ ਫਸੀ ਰਹੀ ਐਂਬੂਲੈਂਸ। ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ ਸੀ। ਮ੍ਰਿਤਕ ਔਰਤ ਕ੍ਰਿਸ਼ਨਾ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਦੀ ਰਹਿਣ ਵਾਲੀ, ਕਰੀਬ ਪਚਵੰਜਾ ਸਾਲ ਸੀ ਉਮਰ। ਬਠਿੰਡਾ ਵਿੱਚ ਕਾਂਗਰਸ ਦੀ ਬਦਲਾਅ ਰੈਲੀ, ਪੰਜਾਬ ਕਾਂਗਰਸ ਦਿਸੀ ਇਕਜੁੱਟ। ਕੈਪਟਨ ਅਮਰਿੰਦਰ ਸਿੰਘ ਨੇ ਸਰਕਾਰ ਬਣਨ ਤੇ ਚਾਰ ਹਫ਼ਤਿਆਂ ਅੰਦਰ ਪੰਜਾਬ ਤੋਂ ਨਸ਼ੇ ਖਤਮ ਕਰਨ ਦਾ ਕੀਤਾ ਦਾਅਵਾ। ਬਾਦਲ ਸਰਕਾਰ ਤੇ ਮਾਫੀਆ ਰਾਜ ਦੇ ਇਲਜ਼ਾਮ। ਰੈਲੀ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਦਭਾਵਨਾ ਰੈਲੀ ਤੋਂ ਜ਼ਿਆਦਾ ਇਕੱਠ ਹੋਣ ਦਾ ਦਾਅਵਾ।
ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ ਚਾਰ ਮਹੀਨਿਆਂ ਮੈਂ ਖਤਮ ਕਰ ਦੂੰ, ਮੈਂ ਇਹ ਚਾਰ ਹਫ਼ਤਿਆਂ ਦੇ ਵਿੱਚ ਨਾਲ ਲੱਤ ਤੋੜ ਕੇ ਛੱਡੂੰਗਾ।
ਆਪ ਸਾਂਸਦ ਭਗਵੰਤ ਮਾਨ ਨੇ ਨਰਮਾ ਤਬਾਹ ਹੋਣ ਕਾਰਨ ਹੋਈਆਂ ਖੁਦਕੁਸ਼ੀਆਂ ਨੂੰ ਕਰਾਰਿਆ ਕਤਲ। ਕਿਹਾ, ਖੇਤੀਬਾੜੀ ਮੰਤਰੀ ਤੋਤਾ ਸਿੰਘ ਤੇ ਕੀਟਨਾਸ਼ਕ ਘੁਟਾਲੇ ਲਈ ਜ਼ਿੰਮੇਵਾਰ ਹੋਰ ਲੋਕਾਂ ਤੇ ਹੋਵੇ ਕਤਲ ਦਾ ਕੇਸ। ਪੰਜਾਬ ਭਰ ਅੰਦਰ ਆਮ ਆਦਮੀ ਪਾਰਟੀ ਨੇ ਕੀਤਾ ਖੇਤੀਬਾੜੀ ਮੰਤਰੀ ਦੇ ਅਸਤੀਫੇ ਤੇ ਗ੍ਰਿਫਤਾਰੀ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ।
ਅਫਸਰ ਦੀ ਮਜਾਲ ਨਹੀਂ ਹੈਗੀ ਬੱਤੀ ਕਰੋੜ ਦੀ ਟੈਂਡਰ ਨੂੰ, ਬੱਤੀ ਕਰੋੜ ਦੀਆਂ ਦਵਾਈਆਂ ਹੀ ਖਰੀਦ ਲੈ ਮੰਤਰੀ ਨੂੰ ਬਿਨਾਂ ਪੁੱਛੇ। ਤੇ ਮੰਤਰੀ ਕੌਣ ਹੈ? ਤੋਤਾ ਸਿੰਘ। ਹਾਈ ਕੋਰਟ ਨੇ ਵੀ ਕਹਿਤਾ ਵੀ ਕਿਉਂ ਰੱਖਿਆ ਹੋਇਆ, ਫੇਰ ਵੀ ਰੱਖਿਆ ਹੋਇਆ।